Welcome back, ਬਹੁਤ ਬਹੁਤ ਸਵਾਗਤ ਹੈ ਜੀ ਘਰੇਲੂ ਇਲਾਜ ਚ। ਔਰ ਅੱਜ ਦਾ ਜ਼ਬਰਦਸਤ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਵਿਟਾਮਿਨ ਡੀ ਦੇ ਉੱਤੇ। ਵਿਟਾਮਿਨ ਡੀ ਇੱਕ ਐਸਾ ਵਿਟਾਮਿਨ ਹੈ ਜਿਹੜਾ ਕਿ ਸਾਨੂੰ ਪਲਾਂਟਸ ਤੋਂ ਵੀ ਮਿਲ ਜਾਂਦਾ ਹੈ, ਸਨਲਾਈਟ ਤੋਂ ਵੀ ਮਿਲ ਜਾਂਦਾ ਹੈ, ਨਾਨ ਵੈਜ ਤੋਂ ਵੀ ਮਿਲ ਜਾਂਦਾ ਹੈ, ਰਾਈਟ? ਵਿਟਾਮਿਨ D2 ਜਿਹੜਾ ਹੈ ਉਹ ਪਲਾਂਟਸ ਔਰ ਐਨੀਮਲਸ ਤੋਂ ਮਿਲ ਜਾਂਦਾ ਹੈ ਔਰ ਵਿਟਾਮਿਨ D3 ਜਿਹੜਾ ਹੈ ਸਨਲਾਈਟ ਤੋਂ ਮਿਲਦਾ ਹੈ। ਅੱਜ ਮੈਂ ਤੁਹਾਡੇ ਨਾਲ ਬੜਾ ਜ਼ਬਰਦਸਤ ਦੋ ਤਰੀਕੇ ਦੱਸਾਂਗਾ, ਵਿਟਾਮਿਨ ਡੀ ਸ਼ਾਨਦਾਰ ਜ਼ਬਰਦਸਤ ਤਰੀਕੇ ਨਾਲ ਮਿਲੇਗਾ, ਭਰ ਭਰ ਕੇ ਮਿਲੇਗਾ। ਔਰ ਤੁਹਾਨੂੰ ਯਾਦ ਹੋਣਾ ਹੈ ਕਿ ਬਚਪਨ ਚ ਨਾ ਸਾਡੀਆਂ ਮੰਮੀਆਂ ਸੰਡੇ ਨੂੰ ਕਹਿੰਦੀਆਂ ਸੀ, "ਪੁੱਤ ਨਿੱਕਰ ਪਾ ਲੈ ਅੱਜ, ਨਿੱਕਰ ਪਾ ਕੇ ਬਹਿ ਜਾ ਚਟਾਈ ਤੇ, ਤੇ ਅੱਜ ਤੇਰੀ ਮਾਲਿਸ਼ ਹੋਣੀ ਹੈ।" ਔਰ ਕਿਆ ਵਧੀਆ ਮਾਲਿਸ਼ ਹੁੰਦੀ ਸੀ। ਮੈਂ ਕਹਿੰਦਾ ਜ਼ਿੰਦਗੀ 'ਚ ਕਦੀ ਖਾਂਸੀ ਜ਼ੁਕਾਮ ਤਾਂ ਮਤਲਬ ਪਤਾ ਹੀ ਨਹੀਂ ਸੀ ਖਾਂਸੀ ਜ਼ੁਕਾਮ ਹੁੰਦਾ ਕਿਆ ਹੈ। ਇਮਿਊਨਿਟੀ ਇੰਨੀ ਸਟਰੋਂਗ, ਇੰਨੀ ਜ਼ਬਰਦਸਤ, ਹੱਡੀਆਂ ਇੰਨੀਆਂ ਮਜ਼ਬੂਤ। ਅੱਜ ਦੇ ਬੱਚਿਆਂ ਨੂੰ ਦੇਖ ਲਓ, ਅੱਜ ਦੇ ਬੱਚੇ ਸਾਰੀ ਦਿਹਾੜੀ ਬੰਦ ਕਮਰਿਆਂ 'ਚ ਬਹਿ ਕੇ ਤੇ ਮੋਬਾਈਲਾਂ ਔਰ ਲੈਪਟਾਪ ਦੇ ਨਾਲ ਸਾਰੇ ਸਾਰੇ ਦਿਨ ਟੱਕਰਾਂ ਮਾਰਦੇ ਆ। ਮੈਂ ਗਾਰੰਟੀ ਦਿੰਦਾ, ਕਿਸੇ 25 ਸਾਲ ਦੇ, 22 ਸਾਲ ਦੇ, 20 ਸਾਲ ਦੇ ਬੱਚੇ ਦੀ ਵਿਟਾਮਿਨ ਡੀ ਚੈੱਕ ਕਰਾਓਗੇ, ਡੈਫੀਸ਼ੀਐਂਟ ਨਿਕਲੇਗਾ। ਇਹ ਬੜੀ ਤਕਲੀਫ ਹੈ। ਇਸ ਕਰਕੇ ਵਿਟਾਮਿਨ ਡੀ ਜੇ ਆਪਾਂ ਪੂਰਾ ਕਰਨਾ ਹੈ, ਸਨਲਾਈਟ ਦੇ ਐਕਸਪੋਜ਼ਰ 'ਚ ਆਣਾ ਪਏਗਾ। ਬਹੁਤ ਸਾਰੇ ਲੋਕ ਡਰਦੇ ਆ ਕਿ ਉਹ ਜੀ ਸਨਲਾਈਟ 'ਚ ਆ ਗਏ ਤੇ ਸਕਿਨ ਕਾਲੀ ਪੈ ਜਾਏਗੀ, ਐ ਹੋ ਜਾਏਗਾ, ਉਹ ਹੋ ਜਾਏਗਾ। ਕੁਝ ਨਹੀਂ ਹੁੰਦਾ। ਤਰੀਕਾ ਦੱਸਦਾ ਹਾਂ, ਬੜਾ ਜ਼ਬਰਦਸਤ ਤਰੀਕਾ ਹੈ। ਕੋਈ ਸਕਿਨ ਕਾਲੀ ਨਹੀਂ ਪੈਂਦੀ, ਕੋਈ ਟੈਨਿੰਗ ਟੂਨਿੰਗ ਕੁਝ ਨਹੀਂ ਹੁੰਦਾ। ਬੜੇ ਜ਼ਬਰਦਸਤ ਦੋ ਤਰੀਕੇ ਦੱਸਾਂਗਾ ਜਿਹਦੇ ਨਾਲ ਡੈਫੀਨੇਟਲੀ ਵਿਟਾਮਿਨ ਡੀ ਦੀ ਕਮੀ ਤੋਂ ਨਿਜਾਤ ਮਿਲ ਜਾਏਗੀ, ਰਾਈਟ? ਇੱਕ ਚੀਜ਼ ਮੈਂ ਪਹਿਲਾਂ ਦੱਸ ਵੀ ਚੁੱਕਿਆ, ਲੇਕਿਨ ਅੱਜ ਫਿਰ ਸ਼ੇਅਰ ਕਰ ਰਿਹਾ ਤਾਂ ਕਿ ਜਿਨ੍ਹਾਂ ਨੇ ਪਹਿਲਾਂ ਕੋਈ ਵੀਡੀਓ ਨਹੀਂ ਦੇਖਿਆ, ਉਹਨਾਂ ਨੂੰ ਅੱਜ ਫਿਰ ਪਤਾ ਲੱਗ ਜਾਏ ਕਿ ਵਿਟਾਮਿਨ ਡੀ ਤੋਂ ਆਪਾਂ ਕਿਸ ਤਰ੍ਹਾਂ, ਮਤਲਬ ਜੇ ਕਮੀ ਹੈ ਤੇ ਉਹਨੂੰ ਕਿਸ ਤਰ੍ਹਾਂ ਪੂਰਾ ਕਰ ਸਕਦੇ ਹਾਂ। ਪਹਿਲੀ ਚੀਜ਼, ਇਹ ਵਾਲਾ ਜਿਹੜਾ ਏਰੀਆ ਹੈ, ਨਾਭੀ ਵਾਲਾ, ਇਹ ਧੁੰਨੀ ਵਾਲਾ ਜਿਹੜਾ ਏਰੀਆ ਹੈ, ਇਹ ਇੰਨਾ ਜ਼ਬਰਦਸਤ ਹੈ ਕਿ ਜਿਨ੍ਹਾਂ ਕੋਲ ਟਾਈਮ ਨਹੀਂ ਹੈ ਨਾ, ਖਾਲੀ 5 ਮਿੰਟ, ਜਸਟ ਫਾਰ 5 ਮਿੰਟਸ, 5 ਮਿੰਟ ਵਾਸਤੇ ਇਸ ਧੁੰਨੀ ਵਾਲੇ ਏਰੀਆ ਨੂੰ ਧੁੱਪ ਲਗਵਾ ਦਿਓ ਔਰ 5 ਮਿੰਟ ਵਾਸਤੇ ਪਿੱਠ ਵਾਲੇ ਏਰੀਆ। ਮੈਂ ਕਹਿੰਦਾ 10 ਮਿੰਟ, ਉਸ ਤੋਂ ਬਾਅਦ ਤੁਹਾਨੂੰ ਅੱਧਾ ਘੰਟਾ, ਘੰਟਾ ਬੈਠਣ ਦੀ ਲੋੜ ਹੀ ਨਹੀਂ, ਗੱਲ ਬਣ ਗਈ। ਤੁਸੀਂ ਕਹੋਗੇ, "ਉਹ ਯਾਰ, ਮੂੰਹ ਦੇ ਉੱਤੇ ਸਕਿਨ ਸਕੁਨ ਇਹ ਉਹ ਕਾਲਾ।" ਉਹ ਕੁਝ ਨਹੀਂ ਹੁੰਦਾ ਕਾਲਾ। ਤੁਸੀਂ ਇੱਕ ਗਲਾਸ ਪਾਣੀ ਪਹਿਲਾਂ ਪੀ ਲਓ ਔਰ ਉਸ ਤੋਂ ਬਾਅਦ ਧੁੱਪੇ ਬਹਿ ਜਾਓ। ਜੇ ਤੁਹਾਨੂੰ ਲੱਗਦਾ ਹੈ ਚਿਹਰਾ ਬਚਾ ਕੇ ਰੱਖਣਾ ਹੈ, ਆਪਾਂ ਬਾਹਾਂ ਬਚਾ ਕੇ ਰੱਖਣੀ ਹੈ, ਖਾਲੀ ਇਹ ਵਾਲਾ ਪੋਰਸ਼ਨ, ਸਿਰਫ ਇਹ ਵਾਲਾ ਪੋਰਸ਼ਨ, ਠੀਕ ਹੈ, ਇੱਧਰ ਔਰ ਇੱਧਰ। ਬਹੁਤ ਸਾਰੀਆਂ ਲੇਡੀਜ਼ ਕਹਿੰਦੀਆਂ ਕਿ ਦੇਖੋ ਜੀ, ਬੰਦੇ ਤਾਂ ਬਹਿ ਜਾਂਦੇ ਆ, ਠੀਕ ਹੈ, ਤੇ ਜਨਾਨੀਆਂ ਕਿਵੇਂ ਬੈਠਣ? ਉਹਨਾਂ ਵਾਸਤੇ ਵਾਈਟ ਟੀ-ਸ਼ਰਟ, ਬੜੀ ਪਤਲੀ ਜਿਹੀ ਵਾਈਟ ਟੀ-ਸ਼ਰਟ ਪਾ ਕੇ ਜੇ ਤੁਸੀਂ ਧੁੱਪੇ ਬੈਠ ਜਾਓਗੇ ਅੱਧਾ ਘੰਟਾ, ਤੁਹਾਨੂੰ ਤਮਾਮ ਉਹੀ ਚੀਜ਼ਾਂ, ਉਹੀ ਸਭ ਕੁਝ ਮਿਲੇਗਾ ਜੋ ਆਪਾਂ ਬਿਨਾਂ ਕੱਪੜਿਆਂ ਦੇ ਉੱਤੇ ਜੇ ਡਾਇਰੈਕਟ ਆਪਾਂ ਸਨਲਾਈਟ ਲੈਂਦੇ ਹਾਂ ਤੇ ਉਸ ਕੇਸ 'ਚ ਮਿਲੇਗਾ, ਰਾਈਟ? ਇਸ ਕਰਕੇ ਲੇਡੀਜ਼ ਵਾਈਟ ਟੀ-ਸ਼ਰਟ ਪਾ ਸਕਦੀਆਂ। ਇਹ ਤਾਂ ਰਿਹਾ ਪਹਿਲਾ ਜਿਨ੍ਹਾਂ ਵਾਸਤੇ, ਜਿਨ੍ਹਾਂ ਦੇ ਕੋਲ ਟਾਈਮ ਨਹੀਂ ਹੈ। ਦੂਸਰਾ, ਅੰਜੀਰ ਬੜਾ ਸ਼ਾਨਦਾਰ ਫਰੂਟ ਹੈ, ਬਹੁਤ ਵਧੀਆ, ਆਇਰਨ, ਕੈਲਸ਼ੀਅਮ, ਬਹੁਤ ਫਾਇਦੇ ਹੈ ਇਹਦੇ। ਕਿਆ ਕਰਨਾ ਹੈ? ਦੋ ਅੰਜੀਰ ਲੈ ਲਓ, ਦੋ ਜਾਂ ਤਿੰਨ, ਤਿੰਨ ਵੀ ਲੈ ਸਕਦੇ ਹੋ। ਦੋ ਅੰਜੀਰ ਲੈ ਕੇ ਐਕਸਟਰਾ ਵਰਜਿਨ ਓਲਿਵ ਆਇਲ, ਕਿਹੜਾ? ਐਕਸਟਰਾ ਵਰਜਿਨ ਓਲਿਵ ਆਇਲ, ਜੈਤੂਨ ਦਾ ਤੇਲ। ਐਕਸਟਰਾ ਵਰਜਿਨ ਓਲਿਵ ਆਇਲ ਜਿਹੜਾ ਨਾ, ਉਹ ਸਲਾਦ ਦੇ ਉੱਤੇ ਪਾ ਕੇ ਖਾਇਆ ਜਾਂਦਾ ਹੈ, ਠੀਕ ਹੈ? ਉਹ ਤੇ ਧੂੜ ਕੇ ਆਪਾਂ ਉਹ ਸਲਾਦ ਤੇ ਖਾਂਦੇ ਆ, ਪਕੌੜੇ ਨਹੀਂ ਬਣਦੇ, ਪਰੌਂਠੇ ਨਹੀਂ ਬਣਦੇ ਉਹਦੇ ਨਾਲ। ਉਹ ਵਾਲਾ ਤੇਲ ਤੁਸੀਂ ਰਾਤੀ ਭਿਉਂ ਦੇਣਾ ਉਹਦੇ ਚ, ਅੰਜੀਰ ਨੂੰ, ਤੇ ਥੋੜਾ ਜਿਹਾ, ਦੋ ਤਰੀਕੇ, ਜਾਂ ਤਾਂ ਇੰਨਾ ਕੁ ਤੇਲ ਲੈ ਕੇ ਚੰਗੀ ਤਰ੍ਹਾਂ ਭਿਉਂ ਦਿਓ, ਜਾਂ ਫਿਰ ਉਹਦੇ ਉੱਤੇ ਚੰਗੀ ਤਰ੍ਹਾਂ ਉਹਨੂੰ ਬੁਰਕ ਦਿਓ, ਤੇਲ ਇੰਨਾ ਕੁ ਬੁਰਕ ਦਿਓ, ਰਾਤ ਭਰ ਰੱਖੋ, ਸਵੇਰੇ ਖਾਲੀ ਪੇਟ ਖਾ ਲਓ, ਔਰ ਉਹ ਵੀ ਚਬਾ ਚਬਾ ਕੇ, ਸਿੱਧਾ ਨਹੀਂ ਨਿਗਲਣਾ ਨਹੀਂ ਆਪਾਂ ਕਿ ਆ ਮਜ਼ਾ ਆ ਗਿਆ, ਮਜ਼ਾ ਨਹੀਂ, ਚਬਾ ਚਬਾ ਕੇ ਖਾਓ, ਗੈਸ ਨਹੀਂ ਬਣੇਗੀ, ਪੇਟ ਚ ਅਫਾਰਾ ਨਹੀਂ ਹੋਏਗਾ। ਕਿਉਂਕਿ ਵਿਟਾਮਿਨ ਡੀ ਦੀ ਕਮੀ ਕਿਹਨਾਂ ਨੂੰ ਹੁੰਦੀ ਹੈ? ਵਿਟਾਮਿਨ ਡੀ ਦੀ ਕਮੀ ਉਹਨਾਂ ਨੂੰ ਹੁੰਦੀ ਹੈ ਜਦੋਂ ਪੇਟ ਖਰਾਬ ਹੋਵੇ, ਲਿਵਰ ਦੀ ਸਮੱਸਿਆ ਹੈ, ਕਿਡਨੀ ਦੀ ਸਮੱਸਿਆ ਹੈ। ਇਸ ਤੋਂ ਇਲਾਵਾ ਕਿਸੇ ਦੇ ਪੇਟ ਦੀ ਸਫਾਈ ਡੇਲੀ ਨਹੀਂ ਹੁੰਦੀ, ਕਬਜ਼ ਬਹੁਤ ਰਹਿੰਦੀ ਹੈ, ਗੈਸ ਬਹੁਤ ਬਣਦੀ ਹੈ, ਅਫਾਰਾ ਬਹੁਤ ਬਣਦਾ ਹੈ। ਅਸੀਂ ਪਿੱਛੇ ਇੱਕ ਰਿਸਰਚ ਕਰਕੇ ਇੱਕ ਮੈਡੀਸਿਨ ਲਾਂਚ ਕੀਤੀ ਸੀ, ਮਿਹਦਾ ਸਾਫ਼ ਕਰਕੇ। ਇੰਨਾ ਜ਼ਬਰਦਸਤ ਕੰਮ ਕਿ ਜਿਹੜੇ ਲੋਕ ਖਾਲੀ ਪੇਟ ਕੈਪਸੂਲ ਖਾਂਦੇ ਨਾ ਕਿ ਇਹ ਪੈਂਟਾਪਰਾਜ਼ੋਲ DSR ਖਾ ਰਹੇ ਹੈ, ਰੈਬੇਪ੍ਰਾਜ਼ੋਲ DSR ਖਾ ਰਹੇ ਹੈ, ਇਹ ਗੋਲੀ ਖਾਓ, ਗੋਲੀ, 15 ਦਿਨਾਂ 'ਚ ਛੁੱਟ ਜਾਂਦੀ, 15 ਦਿਨਾਂ ਦੇ ਅੰਦਰ ਅੰਦਰ। ਕਮਾਲ ਹੈ, ਬੜੀ ਜ਼ਬਰਦਸਤ। ਭਾਵੇਂ ਗੈਸ ਹੋਵੇ, ਕਬਜ਼ ਹੋਵੇ, ਪੇਟ ਦਾ ਅਫਾਰਾ ਹੋਵੇ, ਗੋਲੀਆਂ ਖਾਂਦੇ ਹੋ, ਸਾਰੇ ਖਰਚਿਆਂ ਤੋਂ ਮੁਕਤ। ਇੱਕ ਮਹੀਨੇ ਦਾ ਕੋਰਸ ਕਰ ਲਓ, ਕਮਾਲ ਹੈ। ਔਰ ਅਸੀਂ ਦੇਖਿਆ ਵਿਟਾਮਿਨ ਡੀ ਦੇ ਜਿਹੜੇ ਪੇਸ਼ੈਂਟ ਸੀਗੇ ਨਾ, ਜਿਹੜੇ ਕਹਿੰਦੇ ਸੀ ਸਾਨੂੰ ਬੜੀ ਤਕਲੀਫ ਹੈ, ਲੇਕਿਨ ਹੋਰ ਤਾਂ ਸਮੱਸਿਆਵਾਂ ਹੈਗੀਆਂ ਨਹੀਂ, ਸਿਰਫ ਪੇਟ ਦੀ ਸਮੱਸਿਆ ਹੈ, ਲੈ ਲਓ 15 ਦਿਨ। ਮਹੀਨੇ ਬਾਅਦ ਉਹਨਾਂ ਨੇ ਸਾਰਾ ਕੁਝ ਕਰਕੇ ਦੇਖਿਆ, ਵਿਟਾਮਿਨ ਡੀ ਨਾਰਮਲ ਨਿਕਲਿਆ ਬਿਨਾਂ ਮੈਡੀਸਿਨ ਦੇ, ਕਿਉਂਕਿ ਉਹਨਾਂ ਨੂੰ ਅਸੀਂ ਸਨ ਚਾਰਜ ਵਾਟਰ, ਮੈਂ ਪਿੱਛੇ ਵੀ ਇੱਕ ਵੀਡੀਓ ਪਾਇਆ ਸੀਗਾ ਕਿ ਪਾਣੀ ਜਿਸ ਤਰ੍ਹਾਂ ਆਪਾਂ ਕਿਸ ਤਰੀਕੇ ਨਾਲ ਚਾਰਜ ਕਰਨਾ ਹੈ ਵਿਟਾਮਿਨ ਡੀ ਦੇ ਨਾਲ, ਉਹ ਤਰੀਕਾ ਵੀ ਦੱਸਿਆ ਸੀ। ਉਹਨੂੰ ਅਜਮਾ ਕੇ ਮਹੀਨੇ ਬਾਅਦ ਚੈੱਕ ਕਰਾਇਆ, ਵਿਟਾਮਿਨ ਡੀ ਨਾਰਮਲ ਨਿਕਲਿਆ। ਕਿਆ ਕਮਾਲ ਦੀ ਚੀਜ਼ ਹੈ! ਫ੍ਰੀ ਦਾ ਮਾਲ, ਫ੍ਰੀ ਦਾ ਖਰਚਾ, ਦੇਖੋ ਕੋਈ ਹੈ ਹੀ ਨਹੀਂ ਖਰਚਾ ਵਿਟਾਮਿਨ ਡੀ ਵਾਸਤੇ, ਰਾਈਟ? ਤੇ ਇਸ ਕਰਕੇ ਇਹ ਦੋਨੋਂ ਚੀਜ਼ਾਂ ਨੂੰ ਅਜ਼ਮਾਓ, ਤਿੰਨਾਂ ਚੀਜ਼ਾਂ ਨੂੰ ਅਜ਼ਮਾ ਲਓ, ਮੈਂ ਕਹਿੰਦਾ ਬਹੁਤ ਜ਼ਬਰਦਸਤ ਹੈ ਔਰ ਡੈਫੀਨਿਟਲੀ ਕੰਮ ਕਰੇਗਾ। ਪੇਟ ਦਾ ਜ਼ਰੂਰ ਖਿਆਲ ਰੱਖੋ, ਪੇਟ ਗੈਸ ਕਬਜ਼ ਕੁਛ ਨਾ ਬਣਨ ਦਿਓ, ਔਰ ਉਹਦੇ ਨਾਲ ਕਿਆ ਹੈ, ਡਾਈਜੈਸ਼ਨ ਵੀ ਅੱਛਾ ਹੋਏਗਾ, ਵਿਟਾਮਿਨ ਡੀ ਪੂਰਾ ਹੋਏਗਾ, ਕੈਲਸ਼ੀਅਮ ਦੀ ਵੀ ਕਮੀ ਪੂਰੀ ਹੋ ਜਾਏਗੀ, ਸਭ ਕੁਝ ਪੂਰਾ ਹੋ ਜਾਏਗਾ, ਰਾਈਟ? ਔਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ, ਕਿਉਂਕਿ ਸਾਰੇ ਬਜ਼ੁਰਗਾਂ ਦੇ ਕੰਮ ਦੀ ਚੀਜ਼ ਹੈ। ਔਰ ਜੇ ਅੱਛਾ ਲੱਗੇ ਤੇ ਲਾਈਕ ਜ਼ਰੂਰ ਕਰਨਾ ਔਰ ਸਬਸਕ੍ਰਾਈਬ ਜ਼ਰੂਰ ਕਰਨਾ ਇਸ ਚੈਨਲ ਨੂੰ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। Thank you very much. God bless you.